ਜਿਦੇ ਇਸ ਬਹੁਤ ਅਤਿ ਇਤਿਹਾਸਕ ਦਿਨ ਦੇ ਮੌਕੇ ਤੇ ਇਸ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਲੰਧਰ ਵਿਖੇ ਜਿੰਨੇ ਵੀ ਪਤਵੰਤੇ ਸੱਜਣ ਇਸ ਬਖਤਿਹਾਲ ਦੇ ਵਿੱਚ ਮੌਜੂਦ ਨੇ ਦਰਜਾ ਬਦਰਜਾ ਆਮਦੀ ਪਾਰਟੀ ਦੇ ਅਹੁਦੇਦਾਰ ਸਹਿਬਾਨ ਪੀਐਸਪੀਸੀਐਲ ਦੇ ਅਫੀਸਰ ਸਹਿਬਾਨ ਪ੍ਰਬੰਧਕ ਔਰ ਇਸ ਵਕਤ ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਵੀਡੀਓ ਕਾਨਫਰੰਸ ਆਹੀ ਇਸ ਮੌਕੇ ਨੂੰ ਆਪਣੇ ਮੋਬਾਈਲਾਂ 'ਚ ਜਾਂ ਆਪਣੇ ਮੈਮਰੀ ਦੇ ਵਿੱਚ ਕੈਦ ਕਰਨ ਲਈ ਬੈਠੇ ਜਿੰਨੇ ਵੀ ਐਮਐਲਏ ਸਹਿਬਾਨ ਚੇਅਰਮੈਨ ਸਹਿਬਾਨ ਔਰ ਜਿੰਨੇ ਵੀ ਪੰਜਾਬ ਦੇ ਜਿੰਮੇਵਾਰ ਨਾਗਰਿਕ ਬੈਠੇ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਸਟੇਜ ਤੇ ਬੈਠੇ ਆਮ ਆਦੀ ਪਾਰਟੀ ਦੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਅੰਮਾ ਦੀ ਰਾਜਨੀਤੀ ਸ਼ੁਰੂ ਕੀਤੀ ਜਿਨ੍ਹਾਂ ਨੇ ਵੱਡੀਆਂ-ਵੱਡੀਆਂ ਟ੍ਰੈਡੀਸ਼ਨਲ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ ਜਿਹੜੇ ਪਹਿਲਾਂ ਨਫ਼ਰਤ ਨਾਲ ਜਾਂ ਧਰਮ ਦੀ ਲੜਾਈ ਨਾਲ ਜਾਂ ਜਾਤ-ਪਾਤ ਜਾਂ ਕੋਈ ਹੋਰ ਨਿੱਜੀ ਸਵਾਰਥਾਂ ਦੇ ਮਨਸੂਬਿਆਂ ਨਾਲ ਭਰੇ ਹੁੰਦੇ ਸੀ ਉਹਨਾਂ ਦੇ ਮੈਨੀਫੈਸਟੋਆਂ ਦੇ ਵਿੱਚ ਸਕੂਲ ਉਹਨਾਂ ਦੇ ਮੈਨੀਫੈਸਟੋਆਂ 'ਚ ਹਸਪਤਾਲ ਉਹਨਾਂ ਦੇ ਮੈਨੀਫੈਸਟੋਆਂ ਦੇ ਵਿੱਚ ਬਿਜਲੀ ਉਹਨਾਂ ਦੇ ਮੈਨੀਫੈਸਟੋ ਚ ਰੋਜ਼ਗਾਰ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਸੜਕਾਂ ਇਨਫਰਾਸਟ੍ਰਕਚਰ ਉਹਨਾਂ ਦੇ ਮੈਨੀਫੈਸਟੋ ਚ ਲਿਖਣ ਉਹਨਾਂ ਨੂੰ ਲਾਤਾ ਕਿ ਇਹ ਗੱਲਾਂ ਤੋਂ ਬਿਨਾ ਰਾਜਨੀਤੀ ਨਹੀਂ ਹੋਣੀ ਇਹ ਬਹੁਤ ਵੱਡੀ ਗੱਲ ਹੈ ਕਈ ਵਾਰੀ ਜਿਹੜੀਆਂ ਨਵੀਆਂ ਪਾਰਟੀਆਂ ਨੇ ਜਿਵੇਂ ਕਿ ਆਮ ਆਦਮੀ ਪਾਰਟੀ ਹੈ ਜਸਟ 12 ਸਾਲ ਪੁਰਾਣੀ ਪਾਰਟੀ ਹੈ ਕਈ ਵਾਰੀ ਨਵੀਆਂ ਪਾਰਟੀਆਂ ਜਿਹੜੀਆਂ ਉਹ ਨੰਬਰਾਂ ਚ ਸ਼ਾਇਦ ਉਹਨਾ ਨਹੀਂ ਮੁਕਾਬਲਾ ਕਰ ਸਕਦੇ ਨੰਬਰਾਂ 'ਚ ਘੱਟ ਰਹਿ ਜਾਂਦੀਆਂ ਨੇ ਪਰ ਉਹ ਵੱਡੀਆਂ ਪਾਰਟੀਆਂ ਦੇ ਏਜੰਡੇ ਰੀਸੈਟ ਜ਼ਰੂਰ ਕਰਾ ਦਿੰਦੀਆਂ ਨੇ ਵੱਡੀਆਂ ਪਾਰਟੀਆਂ ਨੂੰ ਪਤਾ ਲੱਗ ਜਾਂਦਾ ਕਿ ਭਾਈ ਆਪਾਂ ਇਹ ਬਦਲ ਲਈਏ ਤਰੀਕਾ ਜਿਸ ਦੇ ਇਸ ਤਰੀਕੇ ਤੇ ਆਪਾਂ ਰਾਜਨੀਤੀ ਕਰ ਰਹੇ ਹਾਂ ਨਹੀਂ ਤਾਂ ਫਿਰ ਉਹ ਅੱਗੇ ਚੜੇ ਆਉਣਗੇ ਬਦਲ ਵਾਂਗੂ ਨਹੀਂ ਤਾਂ ਉਹ ਆ ਜਾਣਗੇ ਫਿਰ ਚਲੋ ਇਹ ਵੀ ਸਾਡੇ ਲਈ ਬਹੁਤ ਵਧੀਆ ਗੱਲ ਹੈ ਕਿ ਕੁਛ ਨਾ ਕੁਛ ਤਾਂ ਸਿੱਖਿਆ ਉਹਨਾਂ ਨੇ ਕੁਛ ਤਾਂ ਕੁਛ ਤਾਂ ਚੰਗੀ ਚੀਜ਼ ਤਾਂ ਜਿੱਥੋਂ ਮਰਜੀ ਸਿੱਖ ਲਓ ਸੁਵਰਨ ਕੇਜਰੀਵਾਲ ਸਾਹਿਬ ਧੰਨਵਾਦ ਜੀ ਪੰਜਾਬ ਦੀ ਧਰਤੀ ਤੇ ਤੁਹਾਡਾ ਸਵਾਗਤ ਹੈ ਸਾਡੇ ਬਿਜਲੀ ਮੰਤਰੀ ਇੰਡਸਟਰੀ ਮੰਤਰੀ ਸੰਜੀਵ ਰੋੜਾ ਸਾਹਿਬ ਔਰ ਪੀਐਸਪੀਸੀਲ ਨੂੰ ਅੱਜਕੱਲ ਬੜੇ ਅੱਛੇ ਤਰੀਕੇ ਨਾਲ ਪੰਜਾਬ ਦੇ ਵਿੱਤ ਨੂੰ ਪੰਜਾਬ ਦੇ ਖਜ਼ਾਨੇ ਨੂੰ ਬੜੇ ਅੱਛੇ ਤਰੀਕੇ ਨਾਲ ਚਲਾਉਣ ਵਾਲੇ ਅਫਸਰ ਸਾਹਿਬ ਸਿਨਾ ਸਾਹਿਬ ਔਰ ਸਾਡੇ ਐਮਪੀ ਸਾਹਿਬ ਜੀ ਚੱਬੇ ਵਾਲ ਸਾਹਿਬ ਔਰ ਇਸ ਪ੍ਰੋਗਰਾਮ ਦੇ ਮੇਜ਼ਬਾਨ ਔਰ ਐਜੂਕੇਸ਼ਨ ਲਾਈਨ ਦੇ ਬਹੁਤ ਵੱਡਾ ਨਾਮ ਜਿਨ੍ਹਾਂ ਨੇ ਬਹੁਤ ਛੋਟੇ ਪੱਦਰ ਤੋਂ ਕੰਮ ਸ਼ੁਰੂ ਕਰਕੇ ਅੱਜ ਇਸ ਲੈਵਲ ਤੱਕ ਪਹੁੰਚੇ ਨੇ ਅਸ਼ੋਕ ਮਿੱਤਲ ਸਾਹਿਬ ਜੋ ਕਿ ਚਾਂਸਲਰ ਨੇ ਐਲਪੀਯੂ ਦੇ ਔਰ ਸਾਡੀ ਸਾਰੀ ਟੀਮ ਜਿੰਨੀ ਬੈਠੀ ਹੈ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅੱਜ ਇਹ ਪਵਿੱਤਰ ਦਿਹਾੜਾ ਇਸ ਕਰਕੇ ਕਿ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰੂ ਇਤਿਹਾਸਿਕ ਦਿਹਾੜਾ ਇਸ ਕਰਕੇ ਕਿ ਬਿਜਲੀ ਜੋ ਕਿ ਲਾਈਫਲਾਈਨ ਹੈ ਅੱਜ ਦੇ ਜ਼ਮਾਨੇ 'ਚ ਬਿਜਲੀ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਉਹਦੇ ਵਿੱਚ ਪੰਜਾਬ ਜਿਹੜਾ ਇੱਕ ਬਹੁਤ ਵੱਡੀ ਛਲਾਂਗ ਲਾ ਰਿਹਾ ਹੈ ਬਹੁਤ ਵੱਡੀ ਇੱਕ ਪ੍ਰਾਪਤੀ ਹੋ ਰਹੀ ਹੈ ਕਿ ਪਾਵਰ ਕਟ ਤੋਂ ਮੁਕਤੀ ਮਿਲਣ ਲੱਗੀ ਹੈ 5000 ਕਰੋੜ ਰੁਪਇਆ ਨਵੇਂ ਗ੍ਰਿਡਾਂ ਦਾ ਨਵੀਆਂ ਲਾਈਨਾਂ ਦਾ ਨਵੇਂ ਟਰਾਂਸਫਾਰਮਰਾਂ ਦਾ ਪੁਰਾਣਿਆਂ ਨੂੰ ਅਪਡੇਟ ਕਰਨ ਦਾ ਔਰ ਉਤਪਾਦਨ ਸਮਰੱਥਾ ਵਧਾਉਣ ਦਾ ਇੱਕ ਬਹੁਤ ਵੱਡਾ ਜਿਹੜਾ ਟੀਚਾ ਹੈ ਉਹ ਅਸੀਂ ਮਿਥਿਆ ਕਿਉਂਕਿ ਬਿਜਲੀ ਤੋਂ ਬਿਨਾ ਅੱਜ ਲਾਈਫ ਜਿਹੜੀ ਆ ਉਹਨੂੰ ਆਪਾਂ ਉਹਦੀ ਕਲਪਨਾ ਵੀ ਨਹੀਂ ਕਰ ਸਕਦੇ। ਔਰ ਬਿਜਲੀ ਵੀ ਕੱਲੇ ਮੀਟਰ ਲਾਉਣ ਨਾਲ ਜਾਂ ਕੱਲੇ ਖੰਭੇ ਲਾਉਣ ਨਾਲ ਜਾਂ ਤਾਰਾਂ ਨਾਲ ਬਿਜਲੀ ਨਹੀਂ ਆਉਂਦੀ। ਬਿਜਲੀ ਰੈਗੂਲਰ ਆਵੇ ਬਿਜਲੀ ਆਣ ਕੱਟ ਮਿਲੇ ਬਿਜਲੀ ਪੂਰੀ ਮਿਲੇ ਇੰਡਸਟਰੀ ਖੇਤ ਤੇ ਘਰ ਤਿੰਨ ਯੂਨਿਟ ਨੇ ਆਪਣੇ ਡੋਮੈਸਟਿਕ ਐਗਰੀਕਲਚਰ ਤੇ ਇੰਡਸਟਰੀ ਇਨ ਤਿੰਨਾਂ ਲਈ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਸਰਕਾਰ ਦਾ ਮੋਢਲਾ ਫਰਜ ਹੈ ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ 2022 ਤੋਂ ਜਦੋਂ ਤੋਂ ਸਰਕਾਰ ਦਾ ਜ਼ਿੰਮੇਵਾਰੀ ਸੰਭਾਲੀ ਹੈ ਅਸੀਂ ਬਹੁਤ ਕੰਮ ਕੀਤਾ ਬਿਜਲੀ ਤੇ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਹੈ ਬੰਦ ਪਈ ਸੀ ਜੀ ਉਹ 2015 ਤੋਂ ਪੰਜਾਬ ਦੀ ਕੋਲ ਮਾਈਨਾਂ ਉਹ ਅਸੀਂ ਉਹਨੂੰ ਚਲਵਾਇਆ ਪਹਿਲਾਂ ਆਪਾਂ ਅਕਸਰ ਇਹ ਖਬਰਾਂ ਸੁਣਦੇ ਹੁੰਦੇ ਸੀ ਪੰਜਾਬ 'ਚ ਛਾ ਸਕਦਾ ਹੈ ਹਨੇਰਾ ਥਰਮਲ ਪਲਾਂਟਾਂ ਦੇ ਬਚਿਆ ਸਿਰਫ 2 ਦਿਨ ਦਾ ਕੋਲਾ ਫੁਲਾਨੇ ਥਰਮਲ ਪਲਾਂਟ ਦੇ 2 ਜੁਨਟ ਬੰਦ ਸਿਰਫ ਇੱਕ ਦਿਨ ਦਾ ਕੋਲਾ ਬਾਕੀ ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਹੁੰਦੇ ਸੀ ਹੁਣ ਤੁਹਾਨੂੰ ਇਹ ਜੀ ਖਬਰ ਸੁਣਨ ਨੂੰ ਨਹੀਂ ਮਿਲੇਗੀ ਕਿਉਂਕਿ ਉਹ ਕੋਲੇ ਦੀ ਖਾਨ ਕਰਕੇ ਸਾਡੇ ਕੋਲੇ 27 27 ਦਿਨ ਦਾ ਕੋਲਾ ਪਿਆ ਹੈ ਜੀ 27 27 ਦਿਨ ਦਾ ਸਾਡੇ ਕੋਲੇ ਸਾਨੂੰ ਕਈ ਵਾਰੀ ਕੋਲੇ ਆ ਉਹ ਬੰਦ ਕਰਨੀ ਪੈਂਦੀ ਹੈ ਰੋਕਣਾ ਪੈਂਦਾ ਸਪਲਾਈ ਕਿ ਯਾਰ ਸਾਡੇ ਕੋਲ ਬਹੁਤ ਜ਼ਿਆਦਾ ਹੈ ਥੋੜਾ ਰੋਕ ਲਓ 2-4 ਦਿਨ ਉਹਦੇ ਨਾਲ ਕੀ ਹੋਇਆ ਅਸੀਂ ਇਸ ਕਾਬਿਲ ਹੋ ਗਏ ਕਿਉਂਕਿ ਜਿਹੜੀ ਉਹ ਕੋਲਾ ਉਹ ਜਿਹੜਾ ਕੋਲਾ ਹੈ ਜਿਹੜੀ ਆਪਣੀ ਪੰਜਾਬ ਦੀ ਕੋਲ ਮਾਈਨ ਹੈ ਉਹਨੂੰ ਆਪਾਂ ਸਰਕਾਰੀ ਥਰਮਲ ਪਲਾਂਟਾਂ 'ਚ ਵਰਤ ਸਕਦੇ ਆ ਤਾਂ ਪੰਜਾਬ ਕੋਲੇ ਦੋ ਹੀ ਸੀਗੇ ਸਰਕਾਰੀ ਤਾਂ ਫਿਰ ਸਾਨੂੰ ਪਤਾ ਲੱਗਿਆ ਕਿ ਜੀਵੀਕੇ ਕੰਪਨੀ ਦਾ ਗੋਇੰਦਵਾਲ ਸਾਹ ਵਾਲਾ ਜਿਹੜਾ ਥਰਮਲ ਪਲਾਂਟ ਹੈ 540 ਮੈਗਾਵਾਟ ਦਾ ਉਹ ਵੇਚਣ ਜਾ ਰਿਹਾ ਸਾਨੂੰ ਪਤਾ ਲੱਗਿਆ ਵੀ ਜੇ ਹੋਰ ਕਿਉਂਕਿ ਟ੍ਰਿਬਿਊਨਲ ਦੇ ਥ्रू ਥਰੂ ਉਹਦੀ ਜਿਹੜੀ ਆਕਸ਼ਨ ਹੁੰਦੀ ਹੈ ਵੀ ਜੇ ਵੱਡੇ ਖਿਡਾਰੀ ਆਵੇ ਅਡਾਨੀ ਅਮਬਾਨੀ ਆ ਗਏ ਫਿਰ ਆਪਾਂ ਕਿੱਥੇ ਖੜਾਂਗੇ ਤਾਂ ਅਸੀਂ ਸਿਨਾ ਸਾਧਦੀਗ ਵਾਈਚ ਸੀਐਮਡੀਸੀ ਉਸ ਵੇਲੇ ਬਲਦੇਵ ਸਿੰਘ ਸਰਾਹ ਜੀ ਅਸੀਂ ਸਾਰਾ ਕੁਝ ਹੋਮਵਰਕ ਕਰਕੇ ਅਸੀਂ ਬਿਡਿੰਗ ਕੀਤੀ ਤੇ ਉਹ ਜਿਹੜਾ ਥਰਮਲ ਪਲਾਂਟ ਅਸੀਂ ਪੰਜਾਬ ਸਰਕਾਰ ਖਰੀਦਣ ਦੇ ਵਿੱਚ ਕਾਮਯਾਬ ਹੋ ਗਈ 540 ਮੈਗਾਵਾਟ ਦਾ 1080 ਕਰੋੜ ਦਾ ਖਰੀਦਿਆ 2 ਕਰੋੜ ਰੁਪਏ ਪਰ ਮੈਗਾਵਾਟ ਦੇਸ਼ ਦੇ ਵਿੱਚ ਇਸ ਤੋਂ ਸਸਤਾ ਸੌਦਾ ਨਹੀਂ ਹੋ ਸਕਦਾ ਜੀ ਜੇ ਅੱਜ ਵੀ ਅਸੀਂ 540 ਮੈਗਾਵਾਟ ਦਾ ਥਰਮਲ ਪਲਾਂਟ ਬਣਾਉਣਾ ਹੋਵੇ 3 ਸਾਲ ਲੱਗਣਗੇ ਪਲੱਸ 8 ਕਰੋੜ ਰੁਪਈਆ ਪਰ ਮੈਗਾਵਾਟ ਉਹਦਾ ਖਰਚਾ ਆਊਗਾ ਜਨਨ ਕਿ ਜੇ 5 ਇਹ 540 ਦਾ ਤਾਂ ਸਮਝ ਲਓ 5000 ਕਰੋੜ ਦਾ ਸੀ ਲੱਗਦਾ 5000 ਕਰੋੜ ਦੀ ਚੀਜ਼ ਅਸੀਂ 1040 ਕਰੋੜ ਚ ਖਰੀਦ ਲਈ ਤੇ ਉਹਦਾ ਨਾਮ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ ਜਿੱਥੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ ਜਿੱਥੇ ਉਹਨਾਂ ਨੇ ਸਤੀ ਪ੍ਰਥਾ ਨੂੰ ਖਤਮ ਕੀਤਾ ਤੇ ਲੰਗਰ ਦੀ ਪ੍ਰਥਾ ਨੂੰ ਸ਼ੁਰੂ ਕੀਤਾ ਸੀ ਇਹ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਜਿਹੜੀ ਆ ਉਹ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਐ ਨਹੀਂ ਤਾਂ ਸਰਕਾਰਾਂ ਵੇਚਦੀਆਂ ਨੇ ਸਰਕਾਰੀ ਸੰਸਥਾਵਾਂ ਨੂੰ ਘਾਟੇ ਦਾ ਸੌਦਾ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਹੁਣ ਵੀ ਤਾਂ ਚੱਲਦੀ ਰਹਿੰਦੇ ਇਸ ਚ ਤੇਲ ਵੇਚਤਾ ਰੇਲਵੇ ਚਤੀ ਭੇਲ ਵੇਚਤੀ ਜਹਾਜ਼ ਵੇਚਤੇ 에ਰਪੋਰਟ ਵੇਚਤੇ ਸਭ ਕੁਝ ਵੇਚਤਾ ਇਪਸ ਪੰਜਾਬ ਸਰਕਾਰ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਜਿਹੜੀ ਖਰੀਦ ਰਹੀ ਹੈ ਕਿਸਾਨ ਸਾਨੂੰ ਦੇ ਦੋ ਅਸੀਂ ਦੋ ਬਾਕੀ ਜਿਹੜੇ ਦੋ ਨੇ ਉਹਨਾਂ ਨੂੰ ਵੀ ਕਿਹਾ ਹੋਇਆ ਹੈ ਕਦੇ ਮੂਡ ਹੋਇਆ ਦੱਸਿਓ ਸੋ ਇਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਇੰਨੀਆਂ ਮਨਮਰਜ਼ੀਆਂ ਚੱਲਣੀਆਂ ਨਹੀਂ ਤਾਂ ਆਪ ਹੀ ਖਰੀਦ ਲੈਂਦੇ ਫਿਰ ਸੋ ਬੜਾ ਜ਼ਰੂਰੀ ਹੈ ਅੱਜ ਦਾ ਦਿਨ ਮੈਂ ਵਧਾਈ ਦੇਣੀ ਚਾਹੁੰਗਾ ਬਿਜਲੀ ਮੰਤਰੀ ਸਾਹਿਬ ਨੂੰ ਔਰ ਉਹਨਾਂ ਦੇ ਸਾਰੇ ਸਟਾਫ ਨੂੰ ਜਿਹੜਾ ਪਰਦੇ ਦੇ ਪਿੱਛੇ ਕੰਮ ਕਰ ਰਿਹਾ ਸਭ ਤੋਂ ਪਹਿਲਾਂ ਅਨੁਸਾਰ ਅਸੀਂ 300 ਯੂਨਟ ਬਿਜਲੀ ਦੇ ਫ੍ਰੀ ਕੀਤੇ 2 ਮਹੀਨਿਆਂ ਦਾ ਆਪਣੇ ਬਿੱਲ ਦਾ ਸਾਈਕਲ ਹੈ 600 ਯੂਨਟ ਬਿਜਲੀ ਦੇ ਫ੍ਰੀ ਹੋ ਗਏ ਜੀ ਸਾਰਿਆਂ ਲਈ ਕੀਤਾ ਕੋਈ ਨੀਲਾ ਕਾਰਡ ਪੀਲਾ ਕਾਰਡ ਹਰਾ ਕਾਰਡ ਨਹੀਂ ਚੱਲਦਾ ਤੁਸੀਂ 600 ਤੋਂ ਥੱਲੇ ਰੱਖ ਲਓ ਆਪਣਾ ਮੀਟਰ ਦਾ ਰੀਡਿੰਗ ਤੁਹਾਡਾ ਬਿਲ ਨਹੀਂ ਆਉਣਾ 90% ਦੇ ਲਗਭਗ ਪੰਜਾਬ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਇਸ ਵਕਤ 5 5 6 7000 ਰੁਪਿਆ ਬਿੱਲ 10 ਦਾ ਹਜ਼ਾਰ ਦੇ ਵੀ ਬਿਲਾ ਹੈ ਉਹ ਉਹੀ ਪੈਸਾ ਜਿਹੜਾ ਹੁਣ ਬੱਚਿਆਂ ਤੇ ਖਰਚ ਰਹੇ ਮਾਪੇ ਕਬੀਲਦਾਰੀ ਲਈ ਤੇ ਆ ਜਾਂਦੀ ਹੈ ਇਹਦੇ ਨਾਲ ਉਹੀ ਜਿਹੜਾ ਪੈਸਾ ਉਹ ਕਿਸੇ ਹੋਰ ਪਾਸੇ ਕਾ ਕਰਦੇ ਵਿੱਚ ਖਰਚਿਆ ਜਾ ਰਿਹਾ ਫਿਰ ਆਮ ਤੌਰ ਤੇ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਖਾਸ ਤੌਰ ਤੇ ਝੋਨੇ ਦੇ ਸੀਜ਼ਨ ਚ ਰਾਤ ਨੂੰ 1 ਵਜੇ ਆਉਗੀ ਜੀ ਰਾਤ ਨੂੰ ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ ਉੱਥੇ ਮੱਛਰ ਜਾ ਸੱਪਾਂ ਦੀਆਂ ਸਰੀਆਂ ਉੱਥੇ ਮਿੱਧੇ ਫਿਰਦੇ ਰਹਿੰਦੇ ਸੀ ਉਹ ਆਉਗੇ ਵੀ ਟੁੱਟ ਨਹੀਂ 2 ਘੰਟੇ ਆ ਗਈ ਫਿਰ 2 ਘੰਟੇ ਚਲੀ ਗਈ ਫਿਰ 2 ਘੰਟੇ ਆ ਗਈ ਫਿਰ 1 ਘੰਟਾ ਚਲੀ ਗਈ ਮੈਂ ਜਦੋਂ ਅਫਸਰ ਸਾਹਿਬਾਨਾਂ ਨੂੰ ਬੁਲਾਇਆ ਮੈਂ ਕਿਹਾ ਯਾਰ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਚਲੋ ਅਮਰੀਕਾ ਕੈਨੇਡਾ ਵਾਲਾ 8 ਤੋਂ 4 3 ਵੀ ਹੈਗਾ ਹੈ ਨਾ ਵੀਰ ਕੱਲੇ ਕਿਸਾਨ ਦਾ ਯਾਰ ਖੇਤੀ ਅੰਨ ਦਾ ਤਾਂ ਕਹਿੰਦੇ ਜਿਹਨੂੰ ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1 ਵਜੇ ਕਿਉਂ ਹੈ ਇਹ ਵੀ ਤင်းੇ ਕਰ ਦੋ ਨਾਲੇ ਸੋਲਰ ਵਾਲੀ ਵਰਤੀ ਜਾਊਗੀ ਦਿਨੇ ਬਿਜਲੀ ਕਰਤੀ ਜੀ ਐਸ ਵਕਤ ਅਸੀਂ 11 10 8 ਘੰਟੇ ਵੀ ਨਹੀਂ ਦਿੰਦੇ ਅਸੀਂ ਤਾਂ 11 12 14 ਘੰਟੇ ਦਿੰਨੇ ਕੋਈ ਕੋਈ ਵੀ ਕਿਸਾਨ ਕੰਮਲਾ ਨਹੀਂ ਹੈਗਾ ਕਿ ਉਹ ਮੋਟਰ ਛੱਡ ਦੇ ਤੇ ਆਪਣੀ ਵੱਟਾਂ ਤੋੜ ਲੇ ਉਹ ਕਹਿੰਦਾ ਕੋਈ ਗੱਲ ਨਹੀਂ ਮੇਰਾ ਜਿਹੜਾ ਪਾਣੀ ਲੱਗ ਗਿਆ ਮੇਰਾ ਮੇਰੇ ਝੋਨੇ ਨੂੰ ਜੇ ਲੋਡ ਪਈ ਕੱਲ ਨੂੰ ਲਾ ਦੂੰਗਾ ਮੈਂ ਬਿਜਲੀ ਕਰ ਜਾਂਦੀ ਹੈ ਔਰ ਮੈਂ ਇਹ ਗੱਲ ਕਹੀ ਸੀਗੀ ਬਾਅਦ ਚ ਵਿਰੋਧੀ ਪਾਰਟੀ ਨੇ ਉਹਦਾ ਮਜ਼ਾਕ ਉਡਾਇਆ ਸੀ ਵੀ ਅੱਦਾਂ ਕਿਵੇਂ ਹੋ ਜਾਦਾ ਮੈਂ ਕੈਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੇਾਂਗੇ ਤੇ ਅੱਜ ਉਹ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਬਿਜਲੀ ਵੀ ਹੁੰਦੀ ਐ ਬੱਲਬ ਜਗਦਾ ਹੁੰਦਾ ਉੱਥੇ ਜਿਹੜਾ ਮੋਟਰ ਵਾਲਾ ਕੋਠਾ ਹੁੰਦਾ ਉੱਥੇ ਟਿਊਬਵੈਲ ਵਾਲਾ ਪਰ ਨਾਲ ਕਿਉਂਕਿ ਅਸੀਂ ਪੰਜਾਬ ਦੇ ਨਹਿਰੀ ਪਾਣੀ ਨੂੰ ਚੈਨਲਾਈਜ਼ ਕਰ ਲਿਆ ਕੱਸੀਆਂ ਥੱਲੋਂ ਦੀ ਪਾਈਪਾਂ ਪਾਤੀਆਂ ਤੇ ਉਹਦੇ ਨਾਲ ਪਾਣੀ ਲੱਗ ਰਿਹਾ ਹੁੰਦਾ ਤੇ ਮੋਟਰ ਬੰਦ ਹੁੰਦੀ ਐ ਝੋਨਾ ਝੋਨੇ ਨੂੰ ਪਾਣੀ ਲੱਗ ਰਿਹਾ ਹੁੰਦਾ ਜੇ ਵਿਜ਼ਨ ਕਲੀਅਰ ਹੋਵੇ ਨੀਤ ਸਾਫ਼ ਹੋਵੇ ਸਭ ਕੁਝ ਹੋ ਸਕਦਾ ਹੈ ਤੇ ਬੜੇ ਖੁਸ਼ ਨੇ ਲੋਕ ਕਹਿੰਦੇ ਯਾਰ ਦਿਨੇ ਬਿਜਲੀ ਆਉਂਦੀ ਐ ਕਮਾਲ ਐ ਅਸੀਂ ਤਾਂ ਕਦੇ ਸੋਚਿਆ ਨਹੀਂ ਸੀਗਾ ਨਹੀਂ ਤਾਂ ਪਹਿਲਾਂ ਇੰਡਸਟਰੀਡ ਵਾ ਦੇਣ ਬੰਨੇ ਹੋਏ ਸੀ ਕਿ ਕਿਜਰੀਵਾਲ ਸਾਹਿਬ ਮੰਡੀ ਗਵਿੰਦਗੜ੍ਹ ਵਾਲਿਆਂ ਨੂੰ ਕੁੱਝ ਕੇ ਦੇਖਿਓ ਦਿਨ ਬੰਨੇ ਹੋਏ ਸੀ ਕਿ ਮੰਗਲਵਾਰ ਤੇ ਵੀਰਵਾਰ ਨੂੰ ਤੁਸੀਂ ਇੰਡਸਟਰੀ ਨਹੀਂ ਚਲਾ ਸਕਦੇ ਕਿਉਂਕਿ ਬਿਜਲੀ ਹੈ ਨਹੀਂ ਜੀ ਸੱਜ ਕੋ ਲੋਕਾਂ ਦੇ ਨੂੰ ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਮੰਡੀ ਗਵਿੰਦਗੜ੍ਹ ਤੇ ਲੁਧਿਆਣਾ 'ਚ 5 ਫੈਕਟਰੀਆਂ ਚੱਲਦੀਆਂ ਫੜੀਆਂ ਗਈਆਂ मैं क्या फैक्ट्रिया फड़ी गई शराब की भट्टी चलती फड़ी गई तो मैं सी फैक्ट्री चलती फड़ी गई क्राइम है सर कोई फैक्ट्रिया चलने वास्तव लाई है उन्होंने बिजली है नहीं सी ए कोई इन्होंने एफर्ट नहीं की थी भी बिजली का किमें करिए फ्यूचर ग्रीन एनर्जी वाल जा रहा किए ना सगों आप लैले उन्होंने एनर्जी के ठेके आप लैले एनर्जी मिनिस्टर आप सर 12 12 14 14 ਰੁਪਏ ਪਰ ਜਿਹੜਾ ਯੂਨਿਟ ਸੋਲਰ ਦਾ ਉਹਨਾਂ ਨੇ ਵੇਚੇ ਨੇ 25 25 ਸਾਲ ਦੇ ਠੇਕੇ ਕੀਤੇ ਅਸੀਂ ਆ ਕੇ ਕਈ ਕਈ ਕੈਨਸਲ ਕੀਤੇ ਆ ਜਿਹੜੇ ਐਗਰੀਮੈਂਟ ਕੀਤੇ ਆ ਅੱਜ ਬਿਜਲੀ 2.5 ਰੁਪਏ ਅਵੇਲੇਬਲ ਮਾਰਕੀਟ ਚ 2 ਰੁਪਏ 60 ਪੈਸੇ ਤੇ ਸਾਨੂੰ ਜਿਹੜਾ ਸੋਲਰ ਦਾ ਮਿਲ ਰਿਹਾ ਤੁਸੀਂ 12 12 15 15 ਰੁਪਏ ਦਾ ਐਗਰੀਮੈਂਟ 25 ਸਾਲ ਦਾ ਕਰਕੇ ਤੁਸੀਂ ਕਿੱਦ ਨੂੰ ਲੈ ਕੇ ਜਾ ਰਹੇ ਹੋ ਤੁਸੀਂ ਸਾਨੂੰ ਸੋ ਇਹ ਸਾਰਾ ਕੁਝ ਅੱਜ ਜਿਹੜਾ ਅੱਜ ਦਾ ਜਿਹੜਾ ਦਿਨ ਹੈ ਉਹ ਬੜਾ ਰੋਸ਼ਨ ਪੰਜਾਬ ਦਾ ਨਾਮ ਹੈ ਸੱਚੀ ਮੁੱਚੀ ਪੰਜਾਬ ਰੋਸ਼ਨ ਹੋਊਗਾ ਤੇ ਬਿਲਕੁਲ ਅਪਡੇਟ ਕਰ ਰਹੇ ਹਾਂ ਸਾਰੇ ਗ੍ਰਿਡਾਂ ਨੂੰ ਸਾਰੇ ਟਰਾਂਸਫਾਰਮਰ ਸਾਰੇ ਜਿੰਨੇ ਵੀ ਸਾਡੇ ਕੋਲੇ ਈਵਨ ਜਿਹੜੇ ਦੱਸਿਆ ਮੰਤਰੀ ਸਾਹਿਬ ਨੇ ਕਿ ਸ਼ਿਕਾਇਤਾਂ ਵਾਸਤੇ ਸੁਣਨ ਵਾਸਤੇ ਵੀ ਕਾਲ ਸੈਂਟਰ ਜਾ ਸਿੱਧਾ ਜਾ ਕੇ ਹੈੱਡ ਆਫਿਸ ਪਟਿਆਲਾ ਦੇ ਵਿੱਚ ਜਾਵੇ ਔਰ ਇੰਜੀਨੀਅਰ ਲੈਵਲ ਤੇ ਚੀਫ ਇੰਜੀਨੀਅਰ ਲੈਵਲ ਤੇ ਉਸ ਸ਼ਿਕਾਇਤਾਂ ਜਿਹੜੀਆਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਵੇ ਪੱਕਾ ਸੋ ਬਿਜਲੀ ਦੇ ਕਟਾਂ ਦਾ ਤਾਂ ਆਪਾਂ ਪਹਿਲਾਂ ਆਪ ਤਾਂ ਪੰਜਾਬ ਵਾਲੇ ਆ ਆਪਾਂ ਤਾਂ ਚੱਲਿਆ ਹੋਇਆ ਪਿਆ ਹਰੇਕ ਨੇ ਚੱਲਿਆ ਹੋਇਆ ਦੇਖੋ ਕੋਈ ਅੰਗਰੇਜ਼ ਆ ਗਿਆ ਪੰਜਾਬੀ ਸਿੱਖਣ ਉਹਨੂੰ ਕਹਿੰਦੇ ਪੰਜਾਬ ਚ ਪਿੰਡਾਂ ਚੋਂ ਸਿੱਖ ਸਕਦੇ ਤੂੰ ਜੇ ਪੰਜਾਬੀ ਸਿੱਖਣੀ ਹੈ ਠੀਕ ਹੈ ਕਹਿੰਦਾ ਦੋ ਮਹੀਨਿਆਂ ਨੇ ਪਿੰਡਾਂ ਚ ਰਿਹਾ ਦੋ ਮਹੀਨੇ ਹੋ ਚਲੇ ਗਿਆ ਜਾ ਕੇ ਆਪਣੇ ਅੰਗਰੇਜ਼ ਸਾਥੀਆਂ ਨੂੰ ਕਹਿੰਦਾ ਮੈਂ ਸਿੱਖਿਆ ਪੰਜਾਬੀ ਉਹ ਕਹਿੰਦਾ ਯਾਰ ਇੰਨੀ ਜਲਦੀ ਕਹਿੰਦਾ ਸੋਖ ਹੀ ਕੰਮ ਹੈ ਕਹਿੰਦਾ ਵੀ ਸੁਣਾ ਕਹਿੰਦਾ ਬਿਜਲੀ ਆ ਗਈ ਬਿਜਲੀ ਚਲੀ ਗਈ ਬਸ ਦੋ ਹੀ ਗੱਲਾਂ ਬੋਲਦੇ ਨੇ ਉਹ ਬਸ ਦੋ ਗੱਲਾਂ ਬੋਲਦੇ ਆ ਬਸ ਹੋਰ ਤਾਂ ਮੈਂ ਕੁਝ ਸੁਣਿਆ ਨਹੀਂ ਬਾਈ ਹੁੰਦਾ ਪੰਜਾਬ ਬਾਰੇ ਮੀਮ ਬਣ ਲੱਗੇ ਸੀ ਪੰਜਾਬ ਦੀ ਬਿਜਲੀ ਬਾਰੇ ਜਦੋਂ ਬਾਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ ਜੰਮਣਸਰ ਬੱਚਾ ਪੁੱਜਦਾ ਨਰਸ ਨੂੰ ਆਂਟੀ ਲਾਈਟ ਹੈਗੀ ਉਹ ਕਹਿੰਦੀ ਨਹੀਂ ਉਹ ਨੋ ਕਹਿੰਦਾ ਜਿਹਦਾ ਮਤਲਬ ਫੇਰ ਪੰਜਾਬ 'ਚ ਜੰਪੇ ਅਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ ਆਹ ਹਾਲਾਤ ਸੀ ਸਾਡੇ ਜੀ ਮਸ਼ਾਕ ਬਣਾ ਕੇ ਰੱਖਤਾ ਸੀ ਪੰਜਾਬ ਦੀ ਬਿਜਲੀ ਦਾ ਜੀ ਸুইস ਕਰਕੇ ਉਹਨਾਂ ਨੇ ਤਾਂ ਬਸ ਆਪਣੇ ਘਰ ਪਰਣ ਤੋਂ ਬਿਨਾ ਹੋਰ ਕੋਈ ਸੋਚਿਆ ਨਹੀਂ ਹੋਰ ਕੋਈ ਸਿਵਰੇ ਨਾ ਕੋਈ ਨੌਕਰੀ ਬਾਰੇ ਸੋਚਿਆ 55000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਿਆ ਜੀ 55000 ਸਰਕਾਰੀ ਨੌਕਰੀ ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਦੇ ਬੀਟੀ ਬੀਟੀ ਨੂੰ ਮਿਲੀ ਹੋਣੀ ਨੌਕਰੀ ਕੋਈ ਐਸਡੀਓ ਲੱਗ ਗਿਆ ਕੋਈ ਪਟਵਾਰੀ ਬਣ ਗਿਆ ਕੋਈ ਤਹਿਸੀਲਦਾਰ ਕੋਈ ਸਬ ਤਹਿਸੀਲਦਾਰ ਕੋਈ ਨਹਿਬ ਤਹਿਸੀਲਦਾਰ ਕੋਈ ਡੀਐਸਪੀ ਭਰਤੀ ਹੋ ਗਿਆ ਕੋਈ ਕੋਈ ਹੈਲਥ ਡਿਪਾਰਟਮੈਂਟ ਚ ਆ ਗਿਆ ਕੋਈ ਵਾਟਰ ਐਂਡ ਸੈਨੀਟੇਸ਼ਨ ਚ ਆ ਗਿਆ ਬੜੇ ਵੱਡੇ ਵੱਡੇ ਜੇ ਹੀ ਲੱਗਿਆ ਕੋਈ ਔਰ ਬਿਨਾ ਕਿਸੇ ਸਪਾਰਿਸ਼ ਤੋਂ ਬਿਨਾ ਕਿਸੇ ਪੈਸੇ ਤੋਂ ਕੋਈ ਬੰਦਾ ਕਹੇ ਕਿ 1 ਰੁਪਇਆ ਵੀ ਲੱਗਿਆ ਸਾਡਾ ਜਾਂ ਕੋਈ ਵੀ ਪੈਸਾ ਲੈ ਲਿਆ ਕਿਸੇ ਨੇ ਨੀਤ ਸਾਫ ਹੋਵੇ ਮੈਂ ਫਿਰ ਕਹਿੰਦਾ ਨੀਤ ਸਾਫ ਹੋਵੇ ਸਭ ਕੁਝ ਹੋ ਸਕਦਾ ਇਹਨਾਂ ਦੇ ਨੀਤਾਂ ਨਹੀਂ ਸਾਫ ਸੀਗੇ ਉਹ ਤਾਂ ਕਰਕੇ ਪੰਜਾਬ ਨੇਰੇ ਚ ਡੁੱਬ ਗਿਆ ਸੀਗਾ ਜੋਨ ਪੰਜਾਬ ਕੱਲਾ ਸਿਰਫ ਚਾਨਣ ਮਨਾਰਾ ਦੇਸ਼ ਵਾਸਤੇ ਨਹੀਂ ਪੂਰੀ ਦੁਨੀਆ ਵਾਸਤੇ ਆ ਔਰ ਚਾਨਣ ਪੰਜਾਬ ਚ ਨਾ ਹੋਵੇ ਮੈਂ ਤਾਂ ਪਾਰਲੀਮੈਂਟ 'ਚ ਬੋਲਦਾ ਜਦੋਂ ਮੈਂ ਨਵਾਂ-ਨਵਾਂ ਚੁਣ ਕੇ ਗਿਆ ਸੀ ਮੈਂ ਸਾਡੀ ਕਿਸਮਤ ਦੇਖੋ ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਪਰ ਸਾਡੇ ਕੋਲੇ ਨਿਹਰਾ ਹੈ ਪੰਜਾਬ 'ਚ ਨਿਹਰਾ ਜੀ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਵਿਅੰਗ ਜਿਹੜਾ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ ਛੋਟੀ ਜੀ ਲਾਈਨ 'ਚ ਬਹੁਤ ਵੱਡੀਆਂ-ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ ਦੋ ਦੋ ਘੰਟਿਆਂ ਦੇ ਭਾਸ਼ਣ ਨਹੀਂ ਉਹਨਾਂ ਕੁਝ ਕਹਿ ਸਕਦੇ ਜੀ ਨਾ ਚਾਰ ਲਾਈਨਾਂ ਚ ਕਹਿ ਸਕਦੇ ਹੋ ਤੁਸੀਂ ਯਹਾਂ ਨਾ ਪਹੁੰਚੇ ਰਵੀ ਵਾਹਾਂ ਪਹੁੰਚੇ ਕਵੀ ਸੋ ਇਸ ਕਰਕੇ ਇਸ ਵਕਤ ਰੋਸ਼ਨ ਪੰਜਾਬ ਦਾ ਨਾਰਾ ਹੈ ਹੁਣ ਨੇਰੇ ਵਾਲਾ ਪੰਜਾਬ ਜਿਹੜਾ ਹਰ ਕਿਸਮ ਦੇ ਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਹਰ ਕਿਸਮ ਦੇ ਨੇਰੇ ਚੋਂ ਬਾਹਰ ਕੱਢਣਾ ਵਿਦ ਫੈਲੇ ਵਿਦਿਆ ਚਾਨਣ ਹੋਏ ਅੱਜ ਸਕੂਲ ਆਫ ਐਮਿਨੈਂਸ ਸਰਕਾਰੀ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਦਿੱਲੀ ਚ ਕੀਤਾ ਪਹਿਲਾਂ अरविंद जी ने मनीष सिसोदिया जी ने अज स्कूलों के बच्चे जी एडवांस जेई नीट दे पेपर क्लीयर कर रहे रहेकारीूलों के बच्चे आई आई टी जा रहे हैं ने पहल कि कुछ और पेरेंट टीचर मीटिंग होन्नी लाख उन्नी हज़ार अठ सौ स्कूल है पंजाब मतलब ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ ਚ ਪੇਰੈਂਟ ਟੀਚਰ ਮੀਟਿੰਗ ਚ ਆ ਰਹੇ ਨੇ ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ ਚ ਰਹਿੰਦਾ ਹੈ ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜਾ ਰਹੇ ਨੇ ਆਪਸ ਚ ਤਾਲਮੇਲ ਜ਼ਰੂਰੀ ਹੈ ਸੋ ਵਿਦਿਆ ਦਾ ਚਾਨਣ ਹੋ ਰਿਹਾ ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਆਪਾਂ ਖੜੇ ਹੀ ਵਿਦਿਆ ਦੇ ਮੰਦਰ ਚ ਐਂਕ ਚ ਜਿੱਥੇ 40 50 ਦੇਸ਼ਾਂ ਤੋਂ ਇੱਥੇ ਆ ਪੜਨ ਆਉਂਦੇ ਲੋਕ ਫਿਰ ਹੈਲਥ ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ 881 ਆਮ ਆਦਮੀ ਕਲੀਨਿਕ ਖੁੱਲ ਕੇ 200 ਹੋਰ ਤੇਰਾ 1000 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤੁਹਾਡੇ ਆਲੇ-ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ ਟੈਸਟ ਉੱਥੇ ਫ੍ਰੀ ਹੁੰਦੇ ਨੇ ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ ਆਮ ਆਦਮੀ ਕਲੀਨਿਕਾਂ ਚੋਂ। ਔਰ ਜ਼ਿਆਦਾਤਰ ਹਾਲਾਂਕਿ ਇੰਡਸਟਰੀ ਤੇ ਬਿਜਲੀ ਦੇ ਮੰਤਰੀ ਨੇ ਉਹ ਪਰ ਜਦੋਂ ਰਾਜ ਸਭਾ ਦੇ ਵਿੱਚ ਹੁੰਦੇ ਸੀਗੇ ਤੇ ਜ਼ਿਆਦਾਤਰ ਹਸਪਤਾਲਾਂ ਦਾ ਕੰਮ ਜਿਹੜਾ ਹੈਲਥ ਵਾਲਾ ਉਹ ਇਹਨਾਂ ਨੂੰ ਦਿੱਤਾ ਹੋਇਆ ਸੀ ਲੁਧਿਆਣੇ ਦੇ ਹਸਪਤਾਲਾਂ ਦੀ ਅਪਡੇਟ ਕਰਨੀ ਜਾਂ ਕੋਈ ਹੋਰ ਸੋ ਇਸ ਕੱਲ ਇਸ ਇਸ ਕੰਮ ਚ ਵੈਸੇ ਵੀ ਜਨੂਨੀ ਨੇ ਸਾਡੇ ਮੰਤਰੀ ਸਾਹਿਬ ਸੋ ਇਸ ਕਰਕੇ ਹਰ ਕਿਸਮ ਦੇ ਨੇਰੇ ਚੋਂ ਆਪਾਂ ਨੇ ਦੂਰ ਆਉਣਾ ਆਪਾਂ ਨੂੰ ਬਹੁਤ ਨੇਰੇ ਚ ਰੱਖਿਆ ਗਿਆ ਬਹੁਤ ਨੇਰੇ ਚ ਰੱਖਿਆ ਗਿਆ ਇਸ ਵਾਰ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਉਹਨਾਂ ਦਾ 350 ਸਾਲਾ ਮਨਾ ਰਹੇ ਆ ਨਵੰਬਰ ਦੇ ਅਖੀਰਲੇ ਹਫਤੇ ਚ ਤਾਂ ਉਹਦੇ ਵਾਸਤੇ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਬਿਸ਼ੂ ਪੱਧਰ ਤੇ ਅਸੀਂ ਜਿਹੜਾ ਉਹ ਉਸ ਫੰਕਸ਼ਨ ਦੀ ਤਿਆਰੀ ਕਰ ਰਹੇ ਹਾਂ ਕਿ ਉਹ ਬਿਸ਼ੂ ਪੱਧਰ ਦਾ ਫੰਕਸ਼ਨ ਹੋਵੇ ਵਰਡ ਲੈਵਲ ਦਾ ਜਿਹੜਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ ਲੋਕਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਦੇ ਕੇ ਅਸੀਂ ਇਹ ਕੌਮ ਸਿਰਜੀ ਹੋਈ ਹੈ ਸੋ ਸਾਡੇ ਕੋਲ ਤਾਂ ਚਾਨਣ ਮਨਾਰਾ ਹੀ ਬਹੁਤ ਨੇ ਤੇ ਅਸੀਂ ਨੇਰੇ ਚ ਕਿਉਂ ਰਹੀਏ ਫਿਰ ਤੁਹਾਨੂੰ ਬਹੁਤ ਸਾਰਾ ਬਹੁਤ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਸਾਥ ਦੇ ਰਹੇ ਹੋ ਤਾਂ ਸਾਨੂੰ ਹੌਸਲਾ ਮਿਲ ਰਿਹਾ ਕਿਉਂਕਿ ਪਬਲਿਕ ਦੀ سپورਟ ਹੋ ਬਿਨਾ ਕੋਈ ਵੀ ਜਿਵੇਂ ਹੁਣ ਜੁਧ ਨਸ਼ਿਆਂ ਵਿਰੋਧ ਚਲਾਇਆ ਜੇ ਪਬਲਿਕ ਦੀ سپورਟ ਨਾ ਹੋਵੇ ਫਿਰ ਲੋਕ ਲਹਿਰ ਨਹੀਂ ਬਣ ਸਕਦੀ ਤਾਂ ਲੋਕ ਨਾਲ ਨੇ ਹੁਣ ਲੋਕ ਖੁੱਲ ਕੇ ਬੋਲਦੇ ਨੇ ਆਹ ਜੀ ਆਹ ਜੀ ਪਹਿਲਾਂ ਲੋਕ ਦੱਸਦੇ ਨਹੀਂ ਸੀ ਵੀ ਪਤ ਨਹੀਂ ਕੋਈ ਆਏ ਨਾ ਹੋ ਜੇ ਉਹ ਨਾ ਹੋ ਜੇ ਸੀ ਕਿ ਵੀ ਦੱਸ ਦਿਓ ਥੋੜਾ ਜਿਆ ਸਾਡੀ سپورਟ ਕਰੋ ਅਸੀਂ ਬਾਕੀ ਕੰਮ ਸਾਡਾ ਤੋ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਕਮੀ ਆਈ ਹੈ ਇਹ ਨਹੀਂ ਕਹਿੰਦੇ ਸੀ ਸਾਰਾ ਖਤਮ ਹੋ ਗਿਆ ਥੋੜਾ ਲੁਕਸ਼ਿਪ ਕੇ ਚੱਲਦਾ ਹੋਊਗਾ ਪਰ ਸ਼ਰਿਆਂ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ ਔਰ ਜਾਰੀ ਹੈ ਇਹ ਯੁੱਧ ਕੋਈ ਇਹ ਨਹੀਂ ਕਿ ਉਹਦੀ ਕੋਈ ਤਰੀਕ ਹੈ ਉਹ ਯੁੱਧ ਵੀ ਜਾਰੀ ਹੈ ਆ ਨੁਕਸਾਨ ਹੋਇਆ ਹੜਾਂ ਚ ਉਹਦੇ ਵਾਸਤੇ ਵੀ ਅਸੀਂ ਖੜੇ ਹਾਂ ਸਰਕਾਰ ਦਾ ਕੰਮ ਸ਼ੁਰੂ ਹੈ ਰੀਹੈਬ ਰੀਸਟ੍ਰਕਚਰਿੰਗ ਦੁਬਾਰਾ ਸਕੂਲ ਬਣਾਉਣੇ ਪੈਣਗੇ ਦੁਬਾਰਾ ਕਾਲਜ ਸੜਕਾਂ ਪੁਲ ਬਣਾਉਣੇ ਪੈਣਗੇ ਬਣਾ ਲਾਂਗੇ ਕੋਈ ਗੱਲ ਨਹੀਂ ਕੁਦਰਤੀ ਮਾਰ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੋ ਅਸੀਂ ਤਾਂ ਤੁਰਕੀ ਜਾ ਕੇ ਜਦੋਂ ਪਹਚਾੜ ਆਉਂਦਾ ਤੇ ਤੁਰਕੀ ਜਾ ਕੇ ਲੰਗਰ ਲਾ ਲੈਣੇ ਪੰਜਾਬੀ ਅਸੀਂ ਤਾਂ ਕੇਰਲਾ 'ਚ ਕੋਈ ਸੁਨਾਮੀ ਆ ਗਈ ਜਾਂ ਕੋਈ ਹੜ੍ਹ ਆ ਗਿਆ ਉੱਥੇ ਜਾ ਕੇ ਸਾਡਾ ਰੈੱਡ ਕਰਾਸ ਬਾਅਦ 'ਚ ਪਹੁੰਚਦੀ ਹੈ ਸਾਡਾ ਲੰਗਰ ਜਿਹੜਾ ਉਹ ਪਹਿਲਾਂ ਲੱਗ ਜਾਂਦਾ ਸੋ ਅਸੀਂ ਇਹ ਤਾਂ ਇਹ ਤਾਂ ਸੰਕਟ ਹੀ ਸਾਡੇ ਉੱਤੇ ਖੁਦ ਖੁਦ ਤੇ ਸਾਡੇ ਭਰਾਵਾਂ ਤੇ ਆਇਆ ਤਾਂ ਇੰਤ ਅਸੀਂ ਓਵਰਕਮ ਕਰ ਦਾਂਗੇ ਸੋ ਬਿਲਕੁਲ ਅਪਡੇਟ ਟਰਾਂਸਫਾਰਮਰ ਅਪਡੇਟ ਲਾਈਨਾਂ ਅਪਡੇਟਡ 인ਫਰਾਸਟਰਕਚਰ ਜਿਹੜਾ ਬਿਜਲੀ ਦਾ ਹੁਣ ਮਿਲੂਗਾ 5000 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਬਹੁਤ ਸਾਰੇ ਕੰਮ ਹੋ ਵੀ ਗਏ ਬਹੁਤ ਸਾਰੇ ਪਾਈਪਲਾਈਨ ਚ ਨੇ ਤੇ ਇਸੇ ਤਰ੍ਹਾਂ ਆਹ ਜੇ ਫੰਕਸ਼ਨ ਤਾਂ ਹੁਣ ਹੋਈ ਹਟ ਗਈ ਸੀ ਪੰਜਾਬ ਜੀ ਕਿ ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ ਜਾਂ ਕੋਈ ਬਿਜਲੀ ਨਾਲ ਸੰਬੰਧਿਤ ਕੋਈ ਫੰਕਸ਼ਨ ਹੈ ਇਹ ਤਾਂ ਹੁਣੇ ਹੀ हट ਗਈ ਸੀ ਪੰਜਾਬ 'ਚ ਬਈ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਉਹ ਵੀ ਹੁਣ ਆਪੋ ਦੂਜੇ ਪਾਰਟੀ ਆਰਵਿੰਦ ਕੇਜਰੀਵਾਲ ਨੂੰ ਭਗਵੰਤ ਮਾਨ ਨੂੰ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ ਤੜਕੀ ਲੱਗ ਜਾਂਦੇ ਆ ਓਏ ਐ ਨਹੀਂ ਹੁੰਦਾ ਉਹ ਐ ਹੋ ਗਿਆ ਐ ਕਿਉਂ ਹੋ ਗਿਆ ਐ ਕਿਉਂ ਨਹੀਂ ਹੋਇਆ ਲੈ ਕਹਿੰਦੇ ਵੀ ਹਟ ਵੀ ਭਗਵੰਤ ਮਾਨ ਲੈ ਕੇ ਆਇਆ ਹੁਣ ਅੱਗੇ ਮੈਨੂੰ ਧੁੰਦਾਂ ਦਾ ਫਿਕਰ ਹੈ ਇਹ ਕੋ ਧੁੰਦ ਪੈਣੀ ਹੈ ਉਹਨੇ ਕਹਿੰਨੇ ਭਗਵੰਤ ਮਾਨ ਨੇ ਪਾਈ ਹੈ हां उत्तराखंड जी विहार मैले आऊंगा मैं जाके सुखू को हिमाचल प्रदेश जाके मैं पहाड़ लेके आया हूं तू पहाड़ पे दे दे सनकले कमाल है यार किसी किसे कलते तक खट जाओ यार हर गल दी आलोचना ਕਰਨ ਵਾਸਤੇ ਲੋਚਨਾ ਕਰਨੀ ਹੈ ਮਲੂਕਾਂ ਨੂੰ ਪਤਾ ਲਗਾ ਲੋਕਾਂ ਨੂੰ ਛੱਡੋ ਪਰ ਇਹਨਾਂ ਦਾ ਇਹਨਾਂ ਦਾ ਐਂ ਕਰਨਾ ਹੁੰਦਾ ਸੋ ਇਸ ਕਰਕੇ ਅਸੀਂ ਸੱਚੇ ਦਿਲੋਂ ਕੰਮ ਕਰ ਰਹੇ ਆ 3 ਸਾਲ ਸਾਨੂੰ ਹੋਏ ਨੇ 3.5 ਸਾਲ ਹੋ ਗਏ ਚਲੋ ਇਸ ਤਾਣਾ ਬਗਾੜਿਆ ਹੋਇਆ 70 ਸਾਲ ਦਾ ਤਾਹਾਂ 70 ਸਾਲ ਦਾ ਬਗਾੜਿਆ ਹੋਇਆ ਜਦੋਂ ਉਹਨਾਂ ਦੇ ਕੱਢਦੇ ਅਸੀਂ ਚਿੱਠੇ ਫਿਰ ਚੁੱਪ ਕਰ ਜਾਂਦੇ ਨੇ ਫਿਰ ਕਹਿੰਦੇ ਨੇ ਰਾਜਨੀਤੀ ਕਰ ਰਹੇ ਹਾਂ ਲੈ ਸੋ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਜਿਨ੍ਹਾਂ ਨੇ ਪੰਜਾਬ ਨੂੰ ਕੋਟਿਆ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਚਿੱਟੇ ਨਾਲ ਬਰਬਾਦ ਕੀਤਾ ਜਿਨ੍ਹਾਂ ਨੇ ਪੰਜਾਬ ਨੂੰ ਪੰਜਾਬ ਦੇ ਗਰੀਬਾਂ ਦੇ ਲੋਕਾਂ ਦੇ ਹੱਕ ਮਾਰੇ ਨੇ ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ ਕੋਈ ਤਰਸ ਨਹੀਂ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ ਬਕਾਇਦਾ ਤੌਰ ਤੇ ਸਜਾਵਾਂ ਮਿਲਣਗੀਆਂ ਕਿਉਂਕਿ ਪੰਜਾਬ ਨਾਲ ਧੋਖਾ ਕਰਨ ਵਾਲੇ ਬਚ ਨਹੀਂ ਸਕਦੇ ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ ਔਰ ਪੰਜਾਬ ਨੂੰ ਕੋਈ ਇਦਾਂ ਧਾ ਨਹੀਂ ਲਾ ਸਕਦਾ ਉਹ ਗਲਤ ਫਹਿਮੀ ਤਾਂ ਜਿਹੜਾ ਕਹਿ ਦੂਗਾ ਕਿ ਮੈਂ ਪੰਜਾਬ ਨੂੰ ਪਤਾ ਨਹੀਂ ਨੁਕਸਾਨ ਪਹੁੰਚਾ ਦੂੰਗਾ ਪੰਜਾਬ ਵਰਦਾਨ ਵਾਲੀ ਧਰਤੀ ਹੈ ਫਰਟਾਈਲ ਧਰਤੀ ਹੈ ਤੇ ਮਿਹਨਤੀ ਕੌਮ ਹੈ ਸਾਡੀ ਸਾਰੀ ਪੰਜਾਬੀ ਪੂਰੀ ਦੁਨੀਆ ਚ ਕਾਮਯਾਬ ਨੇ ਜਾ ਕੇ ਜਿੱਤੇ ਮਰਜ਼ੀ ਦੇਖ ਲਿਓ ਸੋ ਅਸੀਂ ਇੱਥੇ ਕਾਮਯਾਬ ਹੋਮਾ ਸਾਨੂੰ ਇੱਥੇ ਸਿਸਟਮ ਨੇ ਥੋੜਾ ਪਿੱਛੇ ਤੱਕਦਾ ਸੀ ਪਰ ਹੁਣ ਇੱਕ ਨਵਾਂ ਇਤਿਹਾਸ ਤੁਸੀਂ ਲਿਖਿਆ 92 ਸੀਟਾਂ ਦੇ ਕੇ 2022 ਚ ਤੁਸੀਂ ਇੱਕ ਨਵੀਂ ਹਿਸਟਰੀ ਕ੍ਰੀਏਟ ਕੀਤੀ ਹੈ ਤਾਂ ਸਾਡਾ ਫਰਜ਼ ਬਣਦਾ ਕਿਉਂਕਿ ਅਸੀਂ ਇਸ ਲਾਈਨ ਤੋਂ ਹੈ ਨਹੀਂ ਅਸੀਂ ਕੋਈ ਨਹੀਂ ਮੇਰਾ ਚਾਚਾ ਜਾਂ ਮੇਰਾ ਬਾਪੂ ਜਾਂ ਕੋਈ ਮੇਰੇ ਪਰਦਾਦੇ ਕੋਈ ਮੰਤਰੀ ਰਹੇ ਹੋਣ ਜਾਂ ਕੋਈ ਹੋਰ ਅਸੀਂ ਤਾਂ ਡਿਫਰੈਂਟ ਡਿਫਰੈਂਟ ਹੋਰ ਕਿਸੇ ਲਾਈਨ ਚ ਆਏ ਹੋਏ ਆ ਇਹ ਅਰਵਿੰਦਜੀਤਾਂ आईआरएस ऑफिसर ਸੀ ਇਨਕਮ ਟੈਕਸ ਦੇ ਕਮਿਸ਼ਨਰ ਆਈਆਈਟੀ ਖੜਕਪੁਰ ਤੋਂ ਇੰਜੀਨੀਅਰ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਮੈਂ ਕਲਾਕਾਰ ਸੀ ਵਿੱਤ ਮੰਤਰੀ ਸਾਡੇ ਵਕੀਲ ਸੀ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਵਕੀਲ ਸੀ ਇਹ ਇੰਡਸਟਰੀਲਿਸਟ ਸੀ ਸਾਨੂੰ ਕੀ ਲੋੜ ਸੀ ਇੱਧਰ ਜੇ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਪਹਿਲਾਂ ਤਾਂ ਸਾਨੂੰ ਉਕਸਾਈ ਗਏ ਨੇ ਸੜਕ 'ਤੇ ਕਾਨੂੰਨ ਨਹੀਂ ਬਣਤੇ ਧਰਨਾ ਦੇਣ ਦੇ ਸੇ ਚੋਣ ਲੜੀਏ ਜਿੱਤ ਕਰਾਈਏ ਜਦੋਂ ਅਸੀਂ ਜਿੱਤ ਕੇ ਆਗੇ ਉਹ ਕਹਿੰਦੇ ਇਹ ਕਿਉਂ ਆ ਗਿਆ ਇਹ ਕਿਹਾ ਜਾ ਮਟੀਰੀਅਲ ਆ ਗਿਆ ਮੈਂ ਕਿਹਾ ਹੁਣ ਤਾਂ ਕੰਮ ਸਿੱਖ ਗਏ ਹੋਣ ਨਹੀਂ ਜਾਂਦੇ ਕਿਤੇ ਸੀ ਕਈ ਵਾਰੀ ਨਾ ਕੋਈ ਪਲੇਅਰ ਇੰਜਰਡ ਹੋ ਜਾਂਦਾ ਹੈ 11 ਚ ਉਹ ਕਹਿੰਦੇ ਚਲੋ ਇਹ ਇੰਜਰਡ ਹੋ ਗਿਆ ਫਲਾਨੇ ਨੂੰ ਮੌਕਾ ਦੇ ਦਿਓ ਬਾਅਦ ਮੇ 13ਵੇਂ ਨੂੰ ਮੌਕਾ ਮਿਲ ਜਾਂਦਾ ਉਹ ਸੈਂਚਰੀ ਲਾ ਦਦਾ ਜੀ ਫਿਰ ਉਹਨੂੰ ਵਿਚਵਾਰ ਨਾ ਔਖਾ ਆਉਂਦਾ ਵੀ ਇਹਦਾ ਕੀ ਕਰੀ ਹੁਣ ਇਹਨੂੰ ਵੀ ਨਹੀਂ ਕੱਢ ਸਕਦੇ ਜਿਹੜੇ ਥਾਂ ਜਗ੍ਹਾ ਬਣੀ ਹੁੰਦੀ ਹੈ ਉਹ ਕਹਿੰਦੇ ਹੁੰਦਾ ਮੈਨੂੰ ਤਾਂ ਪਾਲੋ ਵਿੱਚ ਉਹ ਕਹਿੰਦੇ ਹੁਣ ਉਹਨੇ ਸੈਂਚਰੀ ਲਾਤੀ ਤੇਰੀ ਤਾਂ ਤੇ ਪਾਇਆ ਸੀ ਜਿਹੜਾ ਇਹ ਹੋਈ ਉਹਨਾਂ ਨਾਲ ਹੁਣ ਹੁਣ ਉਹ 12ਵੇਂ 13ਵੇਂ 14ਵੇਂ ਪਲੇਅਰ ਨੇ ਪਾਣੀ ਪੂਣੀ ਪੀਉਂਦੇ ਫਿਰਦੇ ਰਹਿਣਗੇ ਬਸ ਉਹ 11 ਚ ਤਾਂ ਨਹੀਂ ਆਉਣ ਦਿੰਦੇ ਉਹਨਾਂ ਨੂੰ ਆਪਾਂ ਸੋ ਬਹੁਤ-ਬਹੁਤ ਤੁਹਾਨੂੰ ਵਧਾਈਆਂ ਬਹੁਤ-ਬਹੁਤ ਮੁਬਾਰਕਾਂ ਅੱਜ ਦੇ ਇਤਿਹਾਸਿਕ ਦਿਨ ਦੀਆਂ ਔਰ ਇਹੀ ਦੁਆ ਕਰਦੇ ਆਂ ਪੰਜਾਬ ਤਰੱਕੀਆਂ ਕਰੇ ਪੰਜਾਬ ਜਿਹੜਾ ਉਹ ਚਾਨਣ ਮਨਾਰਾ ਬਣੇ ਸਾਰੇ ਦੇਸ਼ ਲਈ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਔਰ ਲੀਡ ਕਰਦਾ ਰਹੂਗਾ। ਭਾਰਤ ਹੈ ਵਾਂਗ ਮੁੰਦਰੀ ਤਾਂ ਵਿੱਚ ਨਗ ਪੰਜਾਬ ਦਾ। ਤੇ ਨਗ ਥੋੜਾ ਜਿਹਾ ਫਿੱਕਾ ਪੈ ਗਿਆ ਸੀਗਾ ਪਰ ਇਸ ਨਗ ਦੀ ਚਮਕ ਜਿਹੜੀ ਆ ਆਪਾਂ ਚਮਕਾਉਣਾ ਹੈ। ਇਹ ਨਗ ਨੇ ਚਮਕਣਾ ਤਾਂ ਦੇਸ਼ ਚਮਕੂਗਾ। ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ। ਇਹਨੇ ਪਿਆਰ ਨਾਲ ਇਹਨੇ ਜਨੂਨ ਨਾਲ ਔਰ ਸਬਰ ਸੰਤੋਖ ਨਾਲ ਮੈਨੂੰ ਸੁਣਿਆ। ਬਹੁਤ-ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ। ਵਾਈਗੁਰੂ ਜੀ ਕਾਕਲ ਸਾਹਿਬ। ਵਾਈਗੁਰੂ ਜੀ।